Jai peeran di ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ ਜਿਸ ਦਾ ਨਾਮ ਹੈ PANJTAN। ਪੀਰਾਂ, ਪੈਗੰਬਰਾਂ, ਗੁਰੂਆਂ ਤੇ ਅਵਤਾਰਾਂ ਵਿੱਚ ਜੇਕਰ ਤੁਹਾਨੂੰ ਰੁਚੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਨਾਲ ਲੱਗੇ ਘੰਟੀ ਦੇ ਬਟਨ ਨੂੰ ਵੀ ਪ੍ਰੈਸ ਕਰਨਾ ਹੈ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇਹ ਮਹੀਨਾ ਬਹੁਤ ਪਵਿੱਤਰ ਮੰਨਿਆ ਗਿਆ ਹੈ। ਇਹ ਮਹੀਨਾ ਹੋਰ ਵੀ ਖਾਸ ਹੋ ਜਾਂਦਾ ਹੈ ਜਦ ਕੋਈ ਭਗਤ ਆਪਣੇ ਇਸ਼ਟ ਨੂੰ ਇਸ ਮਹੀਨੇ ਵਿੱਚ ਧਿਆਉਂਦਾ ਹੈ। ਇਸ ਮਹੀਨੇ ਵਿੱਚ ਭੋਲੇਨਾਥ ਸ਼ਿਵ ਸ਼ੰਕਰ ਜੀ ਨੂੰ ਮੰਨਣ ਵਾਲੇ ਇਸ ਮਹੀਨੇ ਵਿੱਚ ਖਾਸ ਵਰਤ ਰੱਖਦੇ ਹਨ ਤੇ ਖਾਸ ਪੂਜਾ ਵੀ ਕਰਦੇ ਹਨ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਭੋਲੇਨਾਥ ਜੀ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ, ਜਿਸ ਨਾਲ ਭੋਲੇਨਾਥ ਜੀ ਤੁਹਾਡੀਆਂ ਸਾਰੀਆਂ ਤੰਗੀਆਂ ਦੂਰ ਕਰ ਦੇਣਗੇ। ਇਹ ਮੰਤਰ ਕਦੇ ਵੀ ਪੜ੍ਹਿਆ ਜਾ ਸਕਦਾ ਹੈ। ਜੇਕਰ ਤੁਸੀਂ ਬੰਦਸ਼ ਵਿੱਚ ਰਹਿ ਕੇ ਟਾਈਮ ਦੀ ਪਾਬੰਦੀ ਵਿੱਚ ਪੜ੍ਹਨਾ ਚਾਹੋ ਤਾਂ ਵੀ ਕੋਈ ਹਰਜ ਨਹੀਂ। ਜਿਨ੍ਹਾਂ ਭਗਤਾਂ ਨੂੰ ਪੈਸੇ ਦੀ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਕੋਈ ਕੰਮਕਾਰ ਕਿਤੇ ਨਹੀਂ ਮਿਲਦਾ ਜਾਂ ਕੰਮ ਨਹੀਂ ਬਣਦਾ ਜਾਂ ਉਂਝ ਹੀ ਘਰ ਵਿੱਚ ਗਰੀਬੀ ਨੇ ਡੇਰਾ ਲਾ ਰੱਖਿਆ ਹੈ, ਤਾਂ ਗਰੀਬੀ ਨੂੰ ਘਰੋਂ ਕੱਢਣ ਲਈ ਇਹ ਮੰਤਰ ਬਹੁਤ ਹੀ ਕਾਰਗਰ ਹੈ। ਸ਼ਿਵ ਸ਼ੰਕਰ ਮਹਾਦੇਵ ਜੀ ਆਪਣੇ ਭਗਤਾਂ ਤੇ ਬਹੁਤ ਹੀ ਛੇਤੀ ਖੁਸ਼ ਹੋ ਜਾਇਆ ਕਰਦੇ ਹਨ। ਉਹਨਾਂ ਦਾ ਹਿਰਦੇ ਵਿਸ਼ਾਲ ਮਹਾਸਾਗਰ ਦੀ ਤਰ੍ਹਾਂ ਹੈ। ਉਹ ਆਪਣੇ ਭਗਤਾਂ ਨੂੰ ਕਸ਼ਟ ਵਿੱਚ ਨਹੀਂ ਦੇਖ ਸਕਦੇ, ਇਸੇ ਲਈ ਉਹਨਾਂ ਨੂੰ ਲੋਕ ਭੋਲੇ ਭੰਡਾਰੀ ਵੀ ਕਹਿੰਦੇ ਹਨ, ਜੋ ਆਪਣੇ ਭਗਤਾਂ ਦੇ ਭੰਡਾਰੇ ਭਰੀ ਰੱਖਦੇ ਹਨ। ਮੰਤਰ ਨੂੰ ਕਰਨ ਦੀ ਵਿਧੀ ਹੁਣ ਨੋਟ ਕਰ ਲਓ ਜੀ। ਚਾਨਣੇ ਪੱਖ ਦੇ ਸੋਮਵਾਰ ਜਾਂ ਕਿਸੇ ਵੀ ਦਿਨ ਇਸ ਮੰਤਰ ਨੂੰ ਸ਼ੁਰੂ ਕਰਨਾ ਹੈ। ਚੜ੍ਹਦੇ ਵਾਲੇ ਪਾਸੇ ਸ਼ਿਵ ਭੋਲੇਨਾਥ ਦੀ ਮੂਰਤੀ ਜਾਂ ਪ੍ਰਤਿਮਾ, ਤਸਵੀਰ ਜੋ ਵੀ ਤੁਹਾਡੇ ਕੋਲ ਹੋ ਸਕੇ ਲਗਾਓ। ਉਹਨਾਂ ਥੱਲੇ ਕੋਈ ਵੀ ਸਾਫ਼ ਸੁਥਰਾ ਆਸਣ ਵਿਛਾ ਦੇਣਾ ਹੈ। ਤਦ ਉਪਰੰਤ ਉਹਨਾਂ ਦੀ ਪੂਜਾ ਸ਼ੁਰੂ ਕਰਨੀ ਹੈ। ਪੂਜਾ ਵਿੱਚ ਉਹਨਾਂ ਨੂੰ ਬਿੱਲ ਪੱਤਰ, ਜੜੀਆਂ ਬੂਟੀਆਂ ਦੇ ਪੱਤੇ, ਕੱਚੇ ਦੁੱਧ ਦੀ ਲੱਸੀ, ਖੀਰੇ ਦਾ ਪ੍ਰਸ਼ਾਦ ਭੋਗ ਚੜਾਉਣਾ ਹੈ। ਧੂਫ ਜਗਾਓ ਤੇ ਇੱਕ ਜੋਤ ਵੀ ਉਹਨਾਂ ਦੇ ਨਾਮ ਦੀ ਲਗਾਓ। ਫਿਰ ਆਪਣਾ ਆਸਣ ਗ੍ਰਹਿਣ ਕਰਨਾ ਹੈ ਅਤੇ ਮੁਖ ਪੂਰਬ ਵੱਲ ਨੂੰ ਕਰਕੇ ਮਾਲਾ ਹੱਥ ਵਿੱਚ ਫੜ ਕੇ ਆਪਣੇ ਆਲੇ ਦੁਆਲੇ ਚਾਕੂ ਨਾਲ ਇੱਕ ਚੱਕਰ ਖਿੱਚਣਾ ਹੈ। ਉਸ ਤੋਂ ਬਾਅਦ ਮੰਤਰ ਜਪ ਸ਼ੁਰੂ ਕਰ ਦੇਣਾ ਹੈ। ਮੰਤਰ ਜਪ ਇਸ ਤਰ੍ਹਾਂ ਹੈ। ਓਮ ਨਮः ਸ਼ਿਵਾਏ। ਸ਼ਿਵ ਸਮਾਨ ਦਾਤਾ ਨਹੀਂ, ਬਿਪਤ ਮਿਟਾਵਨ ਹਾਰ, ਲਾਜ ਹਮਾਰੀ ਰਾਖਿਓ ਹੋਕਰ ਨੰਦੀ ਕੇ ਅਸਵਾਰ। ਇਹ ਮੰਤਰ 108 ਵਾਰ ਪੜ੍ਹਨਾ ਹੈ। ਮਾਸ ਮਛਲੀ ਤੋਂ ਪਰਹੇਜ਼, ਝੂਠ ਬੋਲਣ ਤੋਂ ਪਰਹੇਜ਼ ਕਰਨਾ ਹੈ ਤੇ ਬੁਰੀਆਂ ਰੀਤਾਂ ਤੋਂ ਦੂਰ ਰਹਿਣਾ ਹੈ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੇ ਸਕੀਆਂ ਸੰਬੰਧੀਆਂ ਨਜ਼ਦੀਕੀਆਂ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ। ਮਹਾਦੇਵ ਭੋਲੇ ਸ਼ੰਕਰ ਆਪ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ, ਆਪ ਸਭ ਦੀਆਂ ਮੁਰਾਦਾਂ ਬਰ ਲਿਆਉਣ। ਤਦ ਤੱਕ ਲਈ Jai peeran di, ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ।